ਸਰ, ਮੈਂ ਤੇਲ ਪਾ ਕੇ ਗਿਆ ਸੀ ਇੱਥੋਂ ਦੋ ਸੌ ਵੀਹ ਰੁਪਏ ਦਾ ਤੇਲ। ਮੇਰੀ ਗੱਡੀ 'ਚ ਪਹਿਲਾਂ ਵੀ ਸੀਗਾ, ਮੈਂ ਫਿਰ ਪਵਾਇਆ ਤੇਲ। ਮੈਂ ਕਿਹਾ ਘੱਟ ਪੈ ਜਾਊਗਾ, ਆਪਾਂ ਵਧਾ ਲੈਂਦੇ ਹਾਂ।
ਤੁਸੀਂ ਦੇਖੋ ਤੇ ਪੈਟਰੋਲ ਆਇਆ ਹੈ, ਪੈਟਰੋਲ ਹੈ। ਆ ਦੇਖੋ ਤੁਸੀਂ, ਪੈਟਰੋਲ ਹੈ। ਮੇਰੇ ਗੱਡੀ ਤੇ ਨੌ ਸੌ ਤੀਹ ਰੁਪਏ ਤੇ ਮੈਂ ਪੈਟਰੋਲ ਪਾਇਆ ਵਾ। ਪੂਰਾ ਗੱਡੀ ਦਾ ਪਾਣੀ ਪਾਣੀ ਹੈ। ਦੋ ਲੱਖ ਦੇ ਮੇਰੇ ਗੱਡੀ ਹੈ। ਇਹ ਗੱਡੀ ਦਾ ਭਰਪਾ ਕੌਣ ਕਰੇਗਾ, ਦੱਸੋ?
ਜਦੋਂ ਮੈਂ ਦੇਖੀ, ਫਿਰ ਝਟਕੇ ਮਾਰੀ ਜਾ ਰਹੀ, ਮਾਰੀ ਜਾ। ਜਦੋਂ ਮੈਂ ਉੱਥੋਂ ਦੀ ਵਾਪਸੀ ਆਇਆ ਫੀਲਡਗੰਜ ਤੋਂ, ਫਿਰ ਮੈਂ ਦੇਖਿਆ ਰਸ਼ ਹੈ। ਮੈਂ ਜਦੋਂ ਇੱਥੇ ਸਕੂਟਰੀ ਪਲਟਾਈ, ਨਿਰਾ ਹੀ ਪਾਣੀ ਹੈ ਸਾਰਾ, ਆਹ ਦੇਖੋ।
ਨੇ ਆਪ ਹੀ ਕੀਤਾ ਜੋ ਵੀ ਕੀਤਾ, ਇੱਥੇ ਕੀਤਾ ਜੋ ਵੀ ਕੀਤਾ। ਆਪਾਂ ਲੋਕ, ਇੱਕ ਮੇਰੀ ਗੱਲ ਦੱਸੋ, ਕੋਈ ਵੀ ਫੈਮਿਲੀ ਵਾਲਾ ਬੰਦਾ ਇਕੱਲਾ ਵੀ ਹੋਵੇ, ਤੇਜ਼ਾਬ ਜਾਂ ਕੋਈ ਲੈ ਕੇ ਅ- ਐ- ਐਸੀ ਅਥੈਂਟਿਕ ਚੀਜ਼ ਚੱਲੇਗਾ ਕਾਹਦਾ? ਇਹਨਾਂ ਨੇ ਕੀਤਾ ਜੋ ਕੀਤਾ ਯਾਰ।
ਕੀਤਾ ਕਰਕੇ ਬੈਠਾ ਹੈ।
ਹੁਣੇ ਤੋਂ ਦਸ ਮਿੰਟ ਵੀ ਨਹੀਂ ਹੋਏ।
ਇਹਨਾਂ ਨੇ ਕੀ ਪਾਣੀ
ਕਿੰਨੀ ਕੁ ਦੂਰ ਗਏ ਸੀ?
ਹਾਂ, ਮ- ਗਲੀ ਮੋੜ ਕੱਟੀ ਹੈ।
ਧੱਕਾ ਮਾਰ ਕੇ?
ਹਾਂ।
बरसात हुआ, पानी कैसे मालूम चलता तो हम लोग खुद मतलब सेल बंद कर देते हैं। तो हम लोग मालूम चलता तो खुद हम लोग सेल बंद कर देते। अब टैंक में ग्राहक लोग तेल डलवाया, उसके बाद कंप्लेन डाले कि पानी आ रहा है।
मैं मैनेजर ने फ़ोन करके मैं बुलावा, ठीक है। ਇਹਨੂੰ ਕੀ कहता कि चलो ठीक है, कोई नहीं, मैं बुलावा। फ़ोन करा, ये करा, उसको मैं फ़ोन करा, वो करा, उसको फ़ोन करा, फ़ोन कोई नहीं किया। वो अंकल जो है वहाँ जाके पैक लगाया। पैक लगाने के बाद वो अंकल जो था, जो पेट्रोल रहा है मेरे सामने में, उसको यहाँ के हाथा पाई उसको मारते मारते वहाँ तक लेके चला गया। सारे पब्लिक आगे इकट्ठा हो गया तो वो पीछे हट गया। आप कैमरे में चेक करो, अंदर में कौन सा आपका दफ्तर के लिए है क्या?
वो भी- वो दफ्तर पंप के अंदर के भी के लिए।
नहीं नहीं, दफ्तर के लिए है आपका क्या पेट्रोल? मैं ये सीसीटीवी कैमरा जो लगाया, आप दफ्तर के लिए लगाए बाबू क्या? आपका मालिक।
अरे दफ्तर पंप के मतलब पंप का बाहर
तो पंप के लिए रात में अगर चोरी हो जाए, कोई अगर पेट्रोल पंप अगर तोड़ के चला जाए तो उसका जिम्मेवारी को सीसीटीवी में सीसीटीवी में कैमरे में ही पकड़ा जाता है ना। तो इसका कैमरे में जब आप लगाए हो तो आप चेक करो, जो उसको दारू पिया, वो मारने गया, तेजाब कौन डाला, उसका सच्चाई निकालो।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਸਮਰਾਲਾ ਚੌਕ ਤੇ। ਦੱਸਦੀ ਹੈ ਕਿ ਇੱਕ ਪੈਟਰੋਲ ਪੰਪ ਹੈ, ਪੈਟਰੋਲ ਪੰਪ ਤੇ ਲੋਕਾਂ ਦੀਆਂ ਗੱਡੀਆਂ ਸੀਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਗੱਡੀਆਂ ਲੱਗੀਆਂ ਹੋਈਆਂ ਨੇ, ਟੂ ਵੀਲਰਸ ਵਾਹੀਕਲ ਨੇ ਜਿਹੜੇ ਸੀਜ਼ ਹੋ ਗਏ ਨੇ। ਕਈ ਅ, ਲੋਕਾਂ ਦਾ ਦੱਸੇ ਮੁਤਾਬਿਕ ਪੈਟਰੋਲ ਦੇ ਵਿੱਚ ਪਾਣੀ ਜਿਹੜਾ ਹੈ ਪਾਇਆ ਜਾ ਰਿਹਾ ਹੈ, ਜਿਸ ਦੇ ਕਾਰਨ ਕਈ ਲੋਕਾਂ ਦੀਆਂ ਗੱਡੀਆਂ ਮੌਕੇ ਤੇ ਬੰਦ ਹੋ ਜਾਂਦੀਆਂ ਨੇ। ਤੇ ਕੀ ਗੱਲਬਾਤ ਹੈ ਸਾਰੀ ਲੋਕਾਂ ਦੇ ਨਾਲ ਕਰ- ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਹੋਇਆ ਕੀ ਹੈ?
ਸਰ, ਮੈਂ ਤੇਲ ਪਾ ਕੇ ਗਿਆ ਸੀ ਇੱਥੋਂ ਦੋ ਸੌ ਵੀਹ ਰੁਪਏ ਦਾ ਤੇਲ। ਮੇਰੀ ਗੱਡੀ 'ਚ ਪਹਿਲਾਂ ਵੀ ਸੀਗਾ, ਮੈਂ ਫਿਰ ਪਵਾਇਆ ਤੇਲ। ਮੈਂ ਕਿਹਾ ਘੱਟ ਪੈ ਜਾਊਗਾ, ਆਪਾਂ ਵਧਾ ਲੈਂਦੇ ਉਹਨੂੰ। ਮੈਂ ਇੱਥੇ ਤੱਕ ਗਿਆ, ਮੋੜ ਤੱਕ ਭਾਜੀ, ਮੇਰੀ ਗੱਡੀ ਬੰਦ ਹੋ ਗਈ। ਮੈਂ ਇੱਥੇ ਆਇਆ ਦੁਬਾਰ ਤੋਂ, ਮੈਂ ਕਿਹਾ ਸਰ, ਮੇਰੀ ਗੱਡੀ ਬੰਦ ਹੋ ਗਈ, ਉਹਨੂੰ ਦੇਖੋ। ਕਹਿੰਦਾ ਕੁਛ ਨਹੀਂ ਆਇਆ, ਤਾਂ ਪ੍ਰੈਸ਼ਰ ਨਾਲ ਹੋ ਰਿਹਾ ਵਾ। ਆਹ ਕਿਹੜੀ ਗੱਲ ਹੋਈ ਆ? ਉਹਦੇ 'ਚ ਸਖਸ ਪਾਣੀ, ਉਹ ਦੇਖੋ, ਉਹਦੇ 'ਚ ਬੋਤਲ ਪਈ ਹੋਈ ਆ ਡਿੱਕੀ 'ਚ, ਪੂਰਾ ਪਾਣੀ ਹੈਗਾ ਵਾ, ਕੋਈ ਪੈਟਰੋਲ ਨਹੀਂ ਹੈਗਾ, ਕੋਈ ਕੁਛ ਨਹੀਂ ਆ। ਤੁਸੀਂ ਲਾਈਵ ਕਢਾ ਕੇ ਦਿਖਾ ਸਕਦੇ ਹੈਗੇ ਆ ਕਿ ਪਾਣੀ ਹੈਗਾ ਕਿ ਪੈਟਰੋਲ ਆ। ਲਾਈਵ ਕਢਾ ਕੇ ਦੇਖੋ, ਹੁਣੇ ਦੇਖੋ।
ਤੇਲ ਪਵਾਇਆ?
हाँ जी, नौ सौ तीस रुपये ਮੈਂ ਤੇਲ ਪਵਾਇਆ। ਮੈਂ ਇੱਥੇ ਜਾ ਕੇ ਦੋ ਮਿੰਟ ਮੈਂ ਅੱਗੇ ਨਹੀਂ ਗਿਆ, ਜਿਹੜਾ ਗੱਡੀ ਮੇਰਾ ਬੰਦ ਹੋ ਗਿਆ।
मेरे को जाना शिमलापुरी है, मेरे पति जी बीमार है, हॉस्पिटल भर्ती है, ठीक है।
ਇਹ ਆ ਆ ਪੈਟਰੋਲ ਹੈ?
ਤੁਸੀਂ ਦੇਖੋ ਤੇ ਪੈਟਰੋਲ ਆਇਆ ਹੈ, ਪੈਟਰੋਲ ਹੈ। ਆ ਦੇਖੋ ਤੁਸੀਂ, ਪੈਟਰੋਲ ਹੈ। ਮੇਰੇ ਗੱਡੀ ਤੇ ਨੌ ਸੌ ਤੀਹ ਰੁਪਏ ਤੇ ਮੈਂ ਪੈਟਰੋਲ ਪਾਇਆ ਵਾ, ਪੂਰਾ ਗੱਡੀ ਦਾ ਪਾਣੀ ਪਾਣੀ ਹੈ। ਦੋ ਲੱਖ ਦੇ ਮੇਰੇ ਗੱਡੀ ਹੈ, ਇਹ ਗੱਡੀ ਦਾ ਭਰਪਾ ਕੌਣ ਕਰੇਗਾ, ਦੱਸੋ?
Cab driver?
ਹਾਂਜੀ, ਮੈਂ ਠੇਕੇਦਾਰ ਹਾਂ, ਮੈਂ ਦਰਜੀ ਦਾ।
ਸੋ ਇਹ ਜਿੰਨੇ ਲੋਕ ਖੜੇ ਨੇ, ਸਾਰਿਆਂ ਦੀ ਆਹੀ ਪਰੇਸ਼ਾਨੀ ਹੈ?
ਸਾਰੇ ਨੂੰ ਆਹੀ ਪਰੇਸ਼ਾਨੀ ਹੈ। ਆ ਦੇਖੋ।
ਪੈਟਰੋਲ ਪੀ ਕੇ ਵੀ ਦੇਖਿਆ। ਇਹ ਇੱਕ ਮਿੰਟ ਖੜ ਜਾ, ਤੇ ਸਾਹਮਣੇ ਬਾਊ, ਇੱਕ ਮਿੰਟ, ਇੱਕ ਮਿੰਟ।
ਦੇਖੋ।
ਤੇ ਸਾਹਮਣੇ ਪੈਟਰੋਲ ਪੀਤਾ ਮੈਂ।
ਆ ਸਾਹਮਣੇ ਆ।
ਆ ਪੈਟਰੋਲ ਪੀਤਾ ਵੀਰੇ, ਪੈਟਰੋਲ ਪੀਤਾ, ਪਾਣੀ ਲੈ ਕੇ
ਬਾਈ ਜੀ, ਤੁਸੀਂ ਵੀ ਪੈਟਰੋਲ ਪਵਾਇਆ? ਇਹ ਲੋਕਾਂ ਦੀਆਂ ਗੱਡੀਆਂ ਸੀਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੇਖ ਸਕਦੇ ਹੋ।
ਆ ਪੱਟੀ ਨਾਲ
ਆ ਦੇਖੋ ਪੱਟੀ, ਆ ਦੇਖੋ।
ਸੋ ਜਿਹੜੇ ਪੰਪ ਦੇ ਵਰਕਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਥਾਣੇ ਫੋਨ ਲਾ ਯਾਰ।
ਬਾਈ, ਆ ਕੱਢਿਆ, ਬਾਈਕ ਵਿੱਚ ਕੱਢਿਆ।
ਫੋਨ ਲਾਓ। ਆ ਇਹਨਾਂ ਦੇ ਤੇ ਇਹਨਾਂ ਦੇ ਪੰਪ ਚੋਂ ਤੇਲ ਨਿਕਲਿਆ ਜੀ। ਆ ਇਹਨਾਂ ਦੇ ਪੰਪ ਚੋਂ ਆਪਾਂ ਸਾਹਮਣੇ ਪਵਾਇਆ, ਸਾਰੀ ਪਬਲਿਕ ਖੜੀ ਹੈ।
ਭਾਜੀ, ਲਾਈਵ ਕਢਾ ਕੇ ਦੇਖ ਲਓ।
ਅਸੀਂ ਹੁਣੇ ਕੰਨੇ ਆ, ਲਾਈਵ ਕਢਾ ਲਓ। ਇਹਨੂੰ ਰੋਡ ਦਿੰਨੇ ਆ, ਲੋ ਆ ਰੋਡ ਤਾਂ ਇਹਨੂੰ ਕਹੋ ਲਿਆਓ ਪਾ ਚ ਤੇਲ। ਮੇਰਾ ਮੇਰੀ ਜਨਾਨੀ ਬੱਚੇ ਉਹ ਖੜੇ ਨੇ।
ਬੱਚਾ ਵਿਚਾਰਾ ਕੀ ਹਾਲ।
ਮੌਕੇ ਤੇ ਕਿੰਨਾ ਕੁ ਜਿਹੜਾ ਲੋਕਾਂ ਦੇ ਇਕੱਠ ਹੋ ਚੁੱਕਿਆ ਵਾ ਤੇ ਜਿਹੜੇ ਪੰਪ ਦੇ ਵਰਕਰ ਹੈ। ਬਾਈ ਬਾਈ ਥੋੜੀ ਦੇਰ ਪਹਿਲਾਂ ਇੱਥੇ ਸਮੈਲ ਆ ਰਹੀ ਸੀ, ਧੂੰਆਂ ਉੱਠ ਰਿਹਾ, ਉਹ ਕੀ ਚੀਜ਼?
ਇਹਨਾਂ ਨੇ ਆਪ ਹੀ ਕੀਤਾ ਜੋ ਵੀ ਕੀਤਾ, ਇੱਥੇ ਕੀਤਾ ਜੋ ਵੀ ਕੀਤਾ। ਆਪਾਂ ਲੋਕ, ਇੱਕ ਮੇਰੀ ਗੱਲ ਦੱਸੋ, ਕੋਈ ਵੀ ਫੈਮਿਲੀ ਵਾਲਾ ਬੰਦਾ ਇਕੱਲਾ ਵੀ ਹੋਵੇ ਤੇਜ਼ਾਬ ਜਾਂ ਕੋਈ ਲੈ ਕੇ ਅ- ਐ- ਐਸੀ ਅਥੈਂਟਿਕ ਚੀਜ਼ ਚੱਲੇਗਾ ਕਾਹਦਾ? ਇਹਨਾਂ ਨੇ ਕੀਤਾ ਜੋ ਕੀਤਾ ਯਾਰ।
पूरा धुआं धुआं करके बैठा है, पूरा धुआं धुआं, लाटा भी मारना, धुआं धुआं करके बैठा कि यहाँ से पब्लिक चला जाए।
ਗੱਡੀ ਸਟਾਰਟ?
नहीं, बिल्कुल नहीं हो रही है।
ਕਰ ਲਾ ਵੀਰੇ।
आ जाओ, आ जाओ।
ਲਾ ਲਾ ਤੂੰ।
आ जाओ।
ਸੋ ਜਿਨ੍ਹਾਂ ਦੀਆਂ ਗੱਡੀਆਂ ਬੰਦ ਹੋਈਆਂ ਨੇ, ਸੋ ਜਿਹੜੇ ਲੋਕ ਪੈਟਰੋਲ ਪਵਾ ਕੇ ਜਾ ਰਹੇ ਨੇ, ਮੁੜ ਵਾਪਸ ਆ ਰਹੇ ਨੇ। ਦੇਖ ਸਕਦੇ ਹੋ ਪੂਰਾ ਜਿਹੜਾ ਹੈ ਮੱਲੇ ਦੇ ਵਿੱਚ ਇਕੱਠ ਹੁੰਦਾ ਹੋਇਆ ਨਜ਼ਰ। ਭੈਣੇ, ਕਿੰਨੇ ਵਜੇ ਪੈਟਰੋਲ ਪਵਾਇਆ ਸੀ?
ਹੁਣੇ ਤੋਂ ਦਸ ਮਿੰਟ ਵੀ ਨਹੀਂ ਹੋਏ।
ਕਿੰਨੇ ਕੁ ਦੂਰ ਗਏ ਸੀ?
ਹਾਂ, ਗਲੀ ਮੋੜ ਕੱਟੀ ਹੈ।
ਫਿਰ ਉੱਥੋਂ ਧੱਕਾ ਮਾਰ ਕੇ ਲਿਆਏ?
आ देखो, आ देखो, देखो।
ਹੁਣੇ ਹੀ ਲੈ ਕੇ ਗਏ।
ਪਾ ਲੂ, ਇੱਕ ਮਿੰਟ, ਇੱਕ ਪਾ ਲੂ, ਦੋ ਪਾ ਲੂ, ਪੰਜ ਪਾ ਲੂ।
ਨਹੀਂ, ਇੱਕ ਮਿੰਟ, ਇਹ ਘਰੋਂ ਭਰ ਕੇ ਲਿਆਏ ਆ।
ਆ ਤੇ ਫੇਰ
ਘਰੋਂ ਕੌਣ ਭਰ ਕੇ ਲੈ ਕੇ ਆਇਆ? ਹੋ ਜਾਓ, ਇੱਥੋਂ ਭਰਿਆ ਹਾਂ।
वही तो पूछ रहा वो कि करो पर के ਤੁਸੀਂ
ਜਿੰਨੇ ਵੀ ਲੋਕ ਇਕੱਠੇ ਹੋਏ ਨੇ, ਇਹਨਾਂ ਨੇ ਪੈਟਰੋਲ ਪਵਾਇਆ। ਪੈਟਰੋਲ ਪਵਾਉਣ ਤੋਂ ਬਾਅਦ ਇਹਨਾਂ ਦੇ ਜਿਹੜੇ ਇੰਜਨ ਸੀਜ਼ ਹੋ ਜਾਂਦੇ ਨੇ। ਸੋ ਕਿਤੇ ਨਾ ਕਿਤੇ ਜਿਹੜੇ ਵਰਕਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਦ ਅਸੀਂ ਮੌਕੇ ਤੇ ਪਹੁੰਚਦੇ ਹਾਂ ਤਾਂ ਉਸ ਵੇਲੇ ਜਿਹੜਾ ਹੈ ਧੂੰਆਂ ਉੱਠ ਰਿਹਾ ਹੁੰਦਾ ਵੈ ਤੇ ਜਿਹੜੇ ਲਾਈਟਾਂ ਨੇ ਪੰਪ ਦੀਆਂ, ਉਸ ਵੇਲੇ ਬੰਦ ਹੁੰਦੀਆਂ ਨੇ। ਪਰ ਕਾਰਨ ਕੀ ਬਣਿਆ, ਪੰਪ ਦੇ ਉੱਤੇ ਕੰਮ ਕਰਨ ਵਾਲੇ ਜਿਹੜੇ ਵਰਕਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ, ਇੰਨੀਆਂ ਗੱਡੀਆਂ ਖੜੀਆਂ ਨੇ, ਹੋਇਆ ਕੀ ਹੈ ਐਗਜ਼ੈਕਟ ਦੇ ਵਿੱਚ? ਪਾਣੀ ਕਿੱਦਾਂ ਆ ਗਿਆ?
वो पानी सर क्या होता है सर, मतलब हम लोग भी मालूम नहीं चला ना पानी कैसे गया। बरसात हुआ, पानी कैसे मालूम चलता तो हम लोग खुद मतलब सेल बंद कर देते। तो हम लोग मालूम चलता तो खुद हम लोग सेल बंद कर देते। अब टैंक में ग्राहक लोग तेल डलवाया, उसके बाद कंप्लेंट डाले कि पानी आ रहा है, तो हम लोग सेल बंद कर दिए। तो ये तो
ਤੁਹਾਨੂੰ ਪਤਾ ਲੱਗਦਾ ਹੈ ਤੱਕ ਆ ਚੁੱਕੀਆਂ ਨੇ ਜਿਨ੍ਹਾਂ ਦੇ ਨੁਕਸਾਨ ਹੋਇਆ?
वो पाँच छः गड्डी आई है अभी तक, पाँच छः सात गड्डी है बस।
ਜੀ, ਤੇ ਮੈਨੇਜਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਵੱਲੋਂ ਕੀ ਆਖਿਆ ਜਾ ਰਿਹਾ?
वो वो बोले हैं कि जैसे का मतलब मिस्त्री को भेज रहे हैं, सबका टंकी खाली नहीं माने, टंकी खाली करवा दो सबको, ये खर्चे लगा हम देंगे, सारे देंगे।
ਸਾਰੇ ਟੈਂਕੀ ਫੁੱਲ ਕਰਾ ਦੂੰਗਾ।
वही मतलब ये खर्चे लगेंगे।
ਕਿੰਨੇ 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 ਵਰਕਰ ਨੇ ਇਸ ਵੇਲੇ ਪੰਪ ਦੇ ਉੱਤੇ?
बम पते के मतलब चार है अभी।
ਚਾਰ। ਰਾਤ ਵੇਲੇ ਪੰਪ ਚੱਲਦਾ ਹੈ?
हाँ, रात को नहीं नहीं, तो दस बजे बंद हो जाते हैं।
ਦਸ ਵਜੇ ਬੰਦ।
दस बजे बंद हो जाते हैं।
ਜੀ, ਤੁਸੀਂ ਕੋਈ ਡਰਿੰਕ ਵਗੈਰਾ ਕੀਤੀ ਹੋਈ ਹੈ?
नहीं नहीं, कुछ कुछ नहीं सर।
एक मिनट, ये नहीं।
हाँ, कुछ नहीं सर।
ਉਹ ਅੰਕਲ ਨੇ ਜਦੋਂ ਇੱਥੇ ਸਾਰੇ ਕੋਈ ਖੜੇ ਹੋ ਗਏ।
ਜਦ ਤੁਸੀਂ ਮੌਕੇ ਤੇ ਪਹੁੰਚਦੇ ਹੋ, ਹੋਇਆ ਕੀ ਸੀ? ਅ,
ਮੌਕੇ ਤੇ ਪਹੁੰਚ ਕੇ ਇੱਥੇ ਮ- ਸਾਰੇ ਨੂੰ ਇਹਨੇ ਕਹਿਣਾ ਕਿ ਚੱਲ ਠੀਕ ਹੈ, ਕੋਈ ਨਹੀਂ, ਮੈਂ ਮੈਨੇਜਰ ਨੂੰ ਫੋਨ ਕਰਕੇ ਮੈਂ ਬੁਲਾਵਾਂ, ਠੀਕ ਹੈ। ਇਹਨੂੰ ਕੀ ਕੀਤਾ ਕਿ ਚਲੋ ਠੀਕ ਹੈ, ਕੋਈ ਨਹੀਂ, ਮੈਂ ਬੁਲਾਵਾਂ। ਫੋਨ ਕਰਾ, ਇਹ ਕਰਾ, उसको मैं फ़ोन करा, वो करा, उसको फ़ोन करा, फ़ोन कोई नहीं किया। वो अंकल जो है वहाँ जाके पैक लगाया। पैक लगाने के बाद वो अंकल जो था, जो पेट्रोल रहा है मेरे सामने में, उसको यहाँ के हाथा पाई उसको मारते मारते वहाँ तक लेके चला गया। सारे पब्लिक आगे इकट्ठा हो गया तो वो पीछे हट गया।
ਜਿਹੜਾ ਸ਼ੋਰਗੁਲ ਹੋਇਆ,
शोर गुल गया, सारे पीछे चले गया। उसके बाद ये लाइट बंद हो गया। लाइट बंद हो गया। यहाँ तेजाब ने क्या था वो पाजी, आप भी हो, मैं भी हूँ। तू आया तू तो ये कौन किया?
ਧੂੰਆਂ ਉੱਠਿਆ, ਹੁਣ ਵੀ ਸਮੈਲ ਆ ਰਹੀ ਹੈ, ਤੇਜ਼ਾਬ ਦੀ ਆ ਰਹੀ ਹੈ ਸਮੈਲ। ਕਿੱਥੋਂ?
पीछे सारा कुछ है।
वो भी क्या होता है जैसे का, अरे रुको रुको, अभी क्या होता है जैसे का हम मतलब जैसे का तेजाब हम लोग का जैसे का बाथरूम साफ करने वहाँ रखा रहता है। कोई बंदे इसमें गए बोतल के लिए, बोतल मतलब उठा के खाली कर कोई भी मतलब खाली किया है।
वो बता मत करो, सीसीटीवी कैमरा चेक कर लो।
वो भी इधर का सीसी कैमरा नहीं है, इधर का नहीं आता है वीरे।
चेक करना पड़ेगा आपको, चेक करना पड़ेगा आपको सीसीटीवी कैमरा।
वो वीरे इधर का आएगा तब ना चेक करेगा, इधर का है नहीं है,
इधर का क्यों नहीं आएगा? आपका मुलाजिम जो पेट्रोल डालता है वो क्या कहता है कि भैया दा- दारू खाने से मैं किसी को मारने चला जाएगा क्या?
वो नहीं माने।
नहीं, क्यों मारने गया? आपके सामने में क्यों मारने गया? मैं पूछ रहा हूँ,
कैमरे किस लिए लगाए हैं?
और
ਇਹ ਦਸ ਮਿੰਟ ਪਹਿਲੇ
कैमरा किस लिए लगाया?
कैमरे भी वीरे अंदर के, वो कैमरे वीरे
कैमरे किस लिए लगाए आपने?
ਸੌ ਰੁਪਏ ਦਾ ਪੈਟਰੋਲ ਪਾ ਕੇ ਗਿਆ।
अंदर के लिए है,
शो कराने कैमरे
क्या कौन सा अंदर के लिए? ये बाहर के लिए नहीं है ना?
वीरे अंदर है, हैं?
बाहर के लिए नहीं है ना?
कैमरे
नहीं बाहर के लिए नहीं, बाहर के लिए नहीं,
हाँ, बाहर के
कैमरे शो कराने के
बाहर के लिए नहीं,
लिए नहीं है।
लिए लगाए ना?
तो ये तेजाब क्यों कौन डाला?
नहीं बाहर के लिए।
आप कैमरे में चेक करो, अंदर में कौन सा है? आपका दफ्तर के लिए है क्या?
वो भी वो दफ्तर पंप के अंदर के वीरे तेजाब के लिए।
नहीं नहीं, दफ्तर के लिए है आपका क्या पेट्रोल? मैं ये बताओ, सीसीटीवी कैमरा जो लगाया आप दफ्तर के लिए लगाए बाबू क्या? आपका मालिक तो पंप के लिए रात में अगर चोरी हो जाए, कोई अगर पेट्रोल पंप अगर तोड़ के चला जाए तो उसका जिम्मेवारी कौन?
अरे दफ्तर पंप के मतलब पंप का बाहर
सीसीटीवी में सीसीटीवी में कैमरे में ही पकड़ा जाता है ना।
कैमरे किस लिए लगाए आपने?
तो इसका कैमरे में जब आप लगाए हो तो आप चेक करो, जो उसको दारू पिया वो मारने गया, तेजाब कौन डाला, उसका सच्चाई निकालो। उसका सच्चाई क्यों नहीं निकाले हो
वो तेजाब वीरे तो वही बोले कोई बंदे इसी में तेजाब हुआ हम लोग साइड में रख रखा हुआ था। अरे हम लोग थोड़ी पागल है कि हम लोग।
आप लोग? जब पाजी देख लो, कोई भी बात होता है, जब कोई भी हंगामा यहाँ हो जाता है, पेट्रोल पाया सारा कोई यहाँ का करा रहा है।
हाँ
ये तो लाइट बंद करना मतलब की है? लाइट बंद करना मतलब की है?
ਤਾਂ ਇਹ ਵੀ ਸਹੀ ਕਹਿ ਰਹੇ ਨੇ, ਜਦ ਅਸੀਂ ਮੌਕੇ ਤੇ ਪਹੁੰਚੇ ਇਸ ਵੇਲੇ ਜਿਹੜਾ ਲਾਈਟ ਬੰਦ ਸੀਗੀ ਤੇ ਇੱਥੇ ਜਿਹੜਾ ਹੈ ਆਵਾਜ਼ਾਂ ਆ ਰਹੀਆਂ ਸੀ ਲੜਾਈ ਝਗੜੇ ਦੀ।
और लाइट भी क्या होगा जैसे दस बजे बंद कर टाइम होता है हम लोग का दस बजे।
आपको सुनिए, आपको ये भी पता है कि मैं गड्डी ते पा, ये पेट्रोल नहीं पानी पाया, यहाँ सौ जनता खड़ा है, पब्लिक खड़ा है। आपको क्या मतलब होता है कि लाइट बनने का, बंद करने का? आपको तो ये भी करना चाहिए, चलो मेरे से गलती हो गया या पानी भर दिया या जो मर्जी भर दिया, पेट्रोल नहीं था, आपको तो लाइट तो चालू करना चाहिए था ना।
अब वीरे हम लोग को तो खुद मालूम नहीं है,
लाइट क्यों नहीं चालू किया?
ਮੈਨੇਜਰ ਆਪ ਆ ਰਹੇ ਨੇ, ਮੈਨੇਜਰ ਆਪ ਆ ਰਹੇ ਨੇ ਜਾਂ ਜ- ਕਿੱਥੇ ਗਏ ਨੇ?
वो नहीं आ रहे, मैनेजर नहीं, नहीं आ रहे।
ਪ-
वो इनका घर यहाँ से दस किलोमीटर आगे पड़ता है शिवपुरी।
तो आने से क्या हो गया?
ਜਿਹੜੀ ਜਨਤਾ ਇੱਥੇ ਪਰੇਸ਼ਾਨ ਹੋ ਰਹੀ ਹੈ, ਉਹਨਾਂ ਦਾ ਜਿਹੜਾ ਹੈ ਬਣਦਾ ਨਹੀਂ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਮੌਕੇ ਤੇ ਪਹੁੰਚ ਕੇ ਜ- ਜਾਇਜ਼ਾ ਲਈਏ?
और तो जायजे के लिए भी क्या है अभी इसका सोल्यूशन तो कल सुबह में ही हो सकता है। मान लीजिए मिस्त्री को फ़ोन किए, भी मिस्त्री को फ़ोन किए,
ਲੋਕ ਪਰੇਸ਼ਾਨ ਹੋ ਰਹੇ ਨੇ ਉਹਨਾਂ ਦਾ।
तो उनके लिए भी भी सब कुछ व्यवस्था मिलेंगे, जो परेशान हुए सब मिलेंगे।
कब मिलेंगे?
और कल
ਪਰ ਇਹਨਾਂ ਜਿਹੜੇ ਵਰਕਰ ਨੇ ਉਹਨਾਂ ਦਾ ਕਹਿਣਾ ਹੈ ਕਿ ਮੈਨੇਜਰ ਨਾਲ ਗੱਲ ਹੋਈ ਹੈ ਤੇ ਜਿਹੜਾ ਲੋਕਾਂ ਦਾ ਜਿਹੜਾ ਹੈ ਪੈਟਰੋਲ ਕਢਾ ਕੇ ਹੱਲ ਕੀਤਾ ਜਾਊਗਾ, ਜੋ ਵੀ ਖਰਚਾ ਆਉਣ ਵਾਲਾ ਹੈ ਇਹਨਾਂ ਚੀਜ਼ਾਂ ਦੇ ਵਿੱਚ ਉਹ ਉਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਨੇ। ਪਰ ਕਿਤੇ ਨਾ ਕਿਤੇ ਲੋਕ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿੰਨੀਆਂ ਬਾਈਕਾਂ ਜਿਹੜੀਆਂ ਨੇ ਇੱਥੇ ਲੱਗ ਚੁੱਕੀਆਂ ਨੇ। ਲੋਕ ਜਿਨ੍ਹਾਂ ਨੇ ਘਰ ਜਾਣਾ ਸੀਗਾ ਉਹ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ, ਮੁੜ ਮੁੜ ਆਪਣੀ ਜਿਹੜੀ ਬਾਈਕ ਹੈ ਧੱਕੇ ਲਾ ਕੇ ਪੰਪ ਤੇ ਆ ਰਹੇ ਨੇ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਕਿ ਹੋ ਕੀ ਗਿਆ ਵਾ। ਜਦ ਇੱਥੇ ਪਹੁੰਚ ਰਹੇ ਨੇ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਐਕਚੁਅਲ ਦੇ ਵਿੱਚ ਹੋਇਆ ਕੀ ਹੈ। ਸੋ ਜਦ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਐਂਟਰ ਕਰਦੇ ਹਾਂ, ਸਮਰਾਲਾ ਚੌਕ ਤੋਂ ਆਂਦੇ ਸਾਰ ਪਾਟੀਆ ਡੈਰੀ ਹੈ। ਪਾਟੀਆ ਡੈਰੀ ਦੇ ਸਾਹਮਣੇ ਜਿਹੜੀ ਹੈ ਪੰਪ ਹੈ ਤੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਜਦ ਵਰਕਰ ਦੇ ਨਾਲ ਗੱਲ ਕਰਦੇ ਹਾਂ ਤੇ ਵਰਕਰ ਵੱਲੋਂ ਦੱਸਿਆ ਜਾਂਦਾ ਹੈ ਕਿ ਮੈਨੇਜਰ ਮੌਕੇ ਤੇ ਆ ਪਹੁੰਚ ਨਹੀਂ ਸਕਦੇ, ਦਸ ਕਿਲੋਮੀਟਰ ਜਿਹੜਾ ਹੈ ਉਹਨਾਂ ਦਾ ਘਰ ਦੂਰ ਹੈ। ਪਰ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਲੋਕ ਧੱਕਾ ਮਾਰ ਮਾਰ ਕੇ ਜਿਹੜੀ ਆਪਣੀ ਬਾਈਕ ਸਕੂਟੀ ਲੈ ਲੈ ਕੇ ਆਉਂਦੇ ਹੋਏ ਨਜ਼ਰ ਆ ਰਹੇ। ਲਾਈਵ ਵੀਡੀਓ ਦੇ ਵਿੱਚ ਉਹਨਾਂ ਨੇ ਦਿਖਾਇਆ ਕਿਸ ਤਰੀਕੇ ਉਹਨਾਂ ਦੀ ਟੈਂਕੀ ਦੇ ਵਿੱਚ ਪਾਣੀ ਭਰਿਆ ਹੋਇਆ ਤੇ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਵਾ ਇਸ ਦੀ ਭਰਪਾਈ ਜਿਹੜਾ ਹੈ ਕੌਣ ਕਰਦਾ ਹੈ। ਸੋ ਜਦ ਇੱਕ ਜ਼ਿੰਮੇਵਾਰੀ ਬਣਦੀ ਹੈ ਮੈਨੇਜਰ ਦੀ ਕਿ ਆਪ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਮੌਕੇ ਤੇ ਨਜ਼ਾਕਤ ਨੂੰ ਸਮਝਦੇ ਹੋਏ ਪਹੁੰਚੀਏ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਸਿਰਫ ਫੋਨ ਦੇ ਉੱਤੇ ਗੱਲ ਕੀਤੀ ਜਾ ਰਹੀ ਹੈ, ਵਰਕਰ ਅੱਗੇ ਹੈ ਤੇ ਤਮਾਮ ਲੋਕ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਸੋ ਦੇਖਣਾ ਇਹ ਹੋਵੇਗਾ ਕਦੋਂ ਤੱਕ ਜਿਹੜੇ ਲੋਕਾਂ ਦੀ ਪਰੇਸ਼ਾਨੀ ਦਾ ਹੱਲ ਹੁੰਦਾ ਹੈ।
यार मेरे कहने का मतलब ये है
ਸਰ ਦਸ ਮਿੰਟ ਪਹਿਲਾਂ ਪੈਟਰੋਲ ਪਵਾਏ ਗਿਆ, ਹਜੇ ਪੰਦਰਾਂ ਵੀਹ ਮਿੰਟ ਹੋਏ ਆ। ਮੈਂ ਸਮਰਾਲਾ ਚੌਂਕ ਪਾਰ ਕੀਤਾ, ਇੱਕ ਸੌ ਵੀਹ ਰੁਪਏ ਦਾ ਪੈਟਰੋਲ ਪਵਾਇਆ, ਸਮਰਾਲਾ ਚੌਂਕ ਪਾਰ ਕੀਤਾ, ਸਕੂਟਰੀ ਝਟਕੇ ਮਾਰਦੀ ਪਈ ਸੀ, ਝਟਕੇ ਮਾਰੇ ਜੀ। ਮੈਂ ਕਿਹਾ ਚਲੋ ਪਾਣੀ ਪਿਆ ਹੋਇਆ ਬਾਰਿਸ਼ ਕਰਕੇ ਬਿੱਟੂ ਦੀ ਦੁਕਾਨ ਦੇ ਸਾਹਮਣੇ, ਮੈਂ ਡਬਲ ਸਟੈਂਡ ਤੇ ਲਾ ਕੇ ਸਾਈਡ ਲਾਈ, ਮੈਂ ਡਬਲ ਸਟੈਂਡ ਤੇ ਲਾ ਕੇ ਪੂਰੀ ਰੇਸ ਦਿੱਤੀ ਸਕੂਟਰੀ। ਮੈਂ ਕਿਹਾ ਚੱਲ ਗਰਮ ਕਰ ਲੈਣਾ ਪਾਣੀ ਕਰਕੇ ਸ਼ਾਇਦ ਬੰਦ ਹੋ ਰਹੀ, ਝਟਕੇ ਮਾਰ ਰਹੀ ਹੈ। ਜਦੋਂ ਮੈਂ ਦੇਖੀ ਫਿਰ ਝਟਕੇ ਮਾਰੀ ਜਾ ਰਹੀ ਮਾਰੀ ਜਾ। ਜਦੋਂ ਮੈਂ ਉੱਥੋਂ ਦੀ ਵਾਪਸੀ ਆਇਆ ਫੀਲਡਗੰਜ ਤੋਂ, ਫਿਰ ਮੈਂ ਦੇਖਿਆ ਰਸ਼ ਹੈ। ਮੈਂ ਜਦੋਂ ਇੱਥੇ ਸਕੂਟਰੀ ਪਲਟਾਈ, ਨਿਰਾ ਹੀ ਪਾਣੀ ਹੈ ਸਰ। ਆਹ ਦੇਖੋ, ਇੱਕ ਸੌ ਵੀਹ ਰੁਪਏ ਦੇ ਪੈਟਰੋਲ 'ਚੋਂ ਅੱਧਾ ਪਾਣੀ ਹੈ।
ਜਦ ਇੱਥੇ ਪਹੁੰਚਦੇ ਹੋ ਕੀ ਦੇਖਦੇ?
ਇੱਥੇ ਦੇਖਦੇ ਆ, ਇਹ ਕਹਿੰਦੇ ਜੀ ਕੱਲ੍ਹ ਕਰਾਂਗੇ, ਅੱਜ ਕਰਾਂਗੇ। ਅਸੀਂ ਫ੍ਰੀ ਥੋੜ੍ਹੀ ਆਏ ਹਾਂ, ਵਿਹਲੇ ਥੋੜ੍ਹੀ ਬੈਠੇ ਹਾਂ ਸਰ।